ਪੰਜਾਬ ਨਸਲ ਆ, ਮਜ਼ਬੂਤੀ ਹੱਡਾਂ ਪੈਰਾਂ ਦੀ ਪੂਰੀ ਆ, ਚੰਗਾ ਕੱਦ ਕਰੂ, ਚੰਗਾ ਘੋੜਾ ਬਣੂ, ਮੂੰਹ ਹਜੇ ਚੌਕੜਾ ਹੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਦੇ ਰਾਹੀਂ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ, ਅੱਜ ਫੇਰ ਇੱਕ ਨਵੀਂ ਸੁਬਾਹ, ਨਵੇਂ ਜਾਨਵਰ ਦੀ ਨਵੀਂ ਵੀਡੀਓ ਨਾਲ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਤੇ ਅੱਜ ਜਿਹੜਾ ਜਾਨਵਰ ਲਿਆਏ ਆਪਣੇ ਪੰਜਾਬ ਦੀ ਨਸਲ ਦੇ ਲਿਆਏ, ਤੁਸੀਂ ਸਮਝ ਲਿਆ ਹੋਣਾ ਵੀ ਮੱਝੂ ਕੇ ਖਾਨਦਾਨ ਚੋਂ ਲਿਆਏ ਆ। ਨਾਗ ਨਾਲ ਇਹਦਾ ਨੇੜਿਓਂ ਰਿਸ਼ਤਾ ਕੀ ਲੱਗਦਾ ਨਾਗ ਦਾ, ਸਾਰਾ ਵੀਡੀਓ 'ਚ ਦੱਸਾਂਗੇ। ਚਾਰ ਕੁ ਮਿੰਟਾਂ ਦੀ ਵੀਡੀਓ ਬਸ ਪੂਰੀ ਦੇਖ ਲਿਓ। ਤੇ ਘੋੜਾ ਚੰਗਾ ਬਣੂ। ਕਿਉਂ ਬਣੂ? ਕਿਉਂਕਿ ਉਮਰ ਹਜੇ ਛੋਟੀ ਆ, ਹੱਡ ਗੋਡਾ, ਹਿੱਕ, ਬਾਡੀ, ਲੰਬਾਈ ਸਾਰੇ ਪਾਸਿਓਂ ਪਰਫੈਕਟ ਆ ਬੱਚਾ। ਤੇ ਹੋਰ ਇੱਕ ਗੱਲ, ਇੱਕ ਰੰਗਾ। ਤੇ ਸਾਰੀ ਡਿਟੇਲ ਹੀ ਆਪਾਂ ਵੀਡੀਓ ਦੇ ਵਿੱਚ ਦੇ ਦੇਣੀ, ਬਸ ਬੇਨਤੀ ਛੋਟੀ ਹੈ, ਚਾਰ ਕੁ ਮਿੰਟ ਮੈਨੂੰ ਦੇ ਦਿਓ ਤਾਂ ਜੋ ਜਿਹੜੀ ਪ੍ਰੋਪਰ ਡਿਟੇਲ ਮੈਂ ਤੁਹਾਨੂੰ ਪੂਰੀ ਦੱਸਦਾ। ਬਾਕੀ ਨੇੜਿਓਂ ਦੂਰੋਂ ਦੂਰੋਂ ਬੱਚਾ ਸਾਰਾ ਤੁਹਾਨੂੰ ਵੀਡੀਓ 'ਚ ਦਿਖਾ ਦੇਣਾ, ਹੱਡ ਪੈਰ ਜਿਹੜੀ ਚੀਜ਼ ਬਾਹਰੋਂ ਦਿਖਣ ਵਾਲੀ ਉਹ ਦਿਖਾ ਦੇਣੀ ਆ, ਬਾਲ ਭੌਰੀਆਂ ਦਾ ਸਾਫ਼ ਆ ਤੇ ਉਮਰ ਲਵੀ ਆ। ਸਾਰਾ ਖਾਨਦਾਨ ਬਾਰੇ ਦੱਸਾਂਗੇ ਕੀ ਬਲੱਡ ਲਾਈਨ ਆ। ਤੇ ਜਿਹੜੇ ਭਰਾ ਨਵੇਂ ਆਏ ਉਹਨਾਂ ਨੂੰ ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਜਿਹੜੇ YouTube 'ਤੇ ਆ ਉਹ ਸਬਸਕ੍ਰਾਈਬ ਕਰ ਲਓ, ਤੇ ਜਿਹੜੇ ਫੇਸਬੁੱਕ ਪੇਜ 'ਤੇ ਦੇਖਦੇ ਆ ਉਹ ਫੋਲੋ ਕਰ ਲਓ, ਤਾਂ ਜੋ ਅਪਡੇਟ ਆ ਜਾਨਵਰਾਂ ਦੀ ਤੁਹਾਡੇ ਤਾਈਂ ਸਭ ਤੋਂ ਜਲਦੀ ਪਹੁੰਚਦੀ ਰਹੇ। ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਬੱਚਾ ਕਿਵੇਂ ਦਾ ਲੱਗਿਆ, ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤਾਂ ਜੋ ਜਿਹੜਾ ਕੋਈ ਮੱਝੂ ਕੇ ਖਾਨਦਾਨ ਦਾ ਘੋੜਾ ਪਾਲਣ ਦਾ ਸ਼ੌਕੀਨ ਹੋਵੇ ਉਹਦੇ ਤਾਈਂ ਇਹ ਵੀਡੀਓ ਪਹੁੰਚ ਜਾਵੇ। ਤੇ ਆਜੋ ਦੋਸਤੋ, ਵੱਧਦੇ ਹਾਂ ਆਪਾਂ ਵੀਡੀਓ ਵੱਲ, ਦਿੰਦੇ ਹਾਂ ਡਿਟੇਲ। ਦੋਸਤੋ, ਸਾਢੇ ਛੇ ਸੱਤ ਮਹੀਨਿਆਂ ਦਾ ਵਛੇਰਾ ਹੋਇਆ, ਇੱਕ ਰੰਗਾ ਕਾਲਾ ਬੱਚਾ ਤੇ ਮੂੰਹੋਂ ਚੌਕੜਾ ਹੀ ਆ ਹਜੇ ਜੀ। ਆਪਾਂ ਸ਼ੁਰੂ ਹੁੰਦੇ ਹਾਂ ਇਹਦੇ ਪੈਰਾਂ ਤੋਂ। ਪੈਰ ਦੇਖੋ ਤੁਸੀਂ, ਸੁੰਬ ਸੁੰਬ ਆ ਕੇ ਦੇਖੋ ਤਾਂ ਤੁਹਾਨੂੰ ਪਤਾ ਚੱਲੂ ਮਜ਼ਬੂਤੀ ਬਹੁਤ। ਜਿਹੜੀ ਆਪਾਂ ਮੱਝੂ ਖਾਨਦਾਨ ਬਾਰੇ ਸੁਣਦੇ ਹਾਂ ਉਹ ਸਾਰੀ ਮਜ਼ਬੂਤੀ ਇਹ 'ਚ ਹੈਗੀ ਆ। ਸੁੰਬਾਂ ਤੋਂ ਬਾਅਦ ਪੁੱਠਾ ਹਿੱਕ ਦੇਖੋ ਕਿਵੇਂ ਮਜ਼ਬੂਤ ਹੈ, ਜਿਹੜੀ ਸਾਲ ਸਾਲ ਦੇ ਡੇਢ ਦੋ ਸਾਲ 'ਤੇ ਜਾ ਕੇ ਘੋੜਿਆਂ ਦੀ ਬਣਨੀ ਮੁਸ਼ਕਲ ਹੁੰਦੀ ਹੈ ਨਾ, ਉਹ ਇਹਦੀ ਹੁਣੀ ਬਣੀ ਹੈ। ਅਤੇ ਲੈਂਥ ਦੇਖੋ, ਹੁਣੇ ਆਮ ਘੋੜੇ ਜਿੱਡੇ ਘੋੜੀਆਂ ਜਿੱਡੀ ਤਾਂ ਲੈਂਥ ਲੰਬਾਈ ਹੁਣੀ ਹੈ ਹੈਗੀ ਆ। ਅਤੇ ਨਾਲ ਜਿਵੇਂ ਗਰਦਨ ਦਾ ਫਰੇਮ ਹੋਇਆ, ਕੁੰਡ ਹੋਇਆ, ਉਹ ਇਹਨੂੰ ਆਪਦੀ ਮਾਂ ਵਾਲੇ ਪਾਸੇ ਮਿਲਿਆ। ਮਾਂ ਇਹਦੀ ਮਾਰਵਾੜੀ ਸੀ, ਪਿਓ ਮੱਝੂ ਦੇ ਖਾਨਦਾਨ ਦਾ ਸੀ, ਪਰ ਰੰਗ ਦੋਨਾਂ ਦਾ ਹੀ ਕਾਲਾ ਸੀ। ਮਾਂ ਦੇ ਮੱਥੇ ਫੁੱਲ ਸੀ, ਬੱਚਾ ਇੱਕ ਰੰਗਾ ਕਾਲਾ।
ਹਿੱਕ ਹੁੱਕ ਪੂਰੀ ਮਜ਼ਬੂਤੀ ਆ, ਮੰਨ ਲਓ ਚੰਗਾ ਘੋੜਾ ਬਣੂ। ਤੇ ਇਹਦੇ ਹੁਣ ਆਪਾਂ ਪਹਿਲਾਂ ਗੱਲ ਖਾਨਦਾਨ ਬਾਰੇ ਹੀ ਕਰਦੇ ਹਾਂ ਦੋਸਤੋ। ਮੱਝੂ ਕੇ ਲੈਣ ਦਾ ਸਭ ਤੋਂ ਸੋਹਣਾ ਘੋੜਾ ਮੰਨਿਆ ਗਿਆ ਨਾਗ। ਨਾਗ ਦੇ ਮੈਂ ਜਿਵੇਂ ਦੱਸਿਆ ਖਾਨਦਾਨ ਚੋਂ ਨੇੜੇ ਆ, ਤਾਂ ਦੋਸਤੋ ਨਾਗ ਦਾ ਪੋਤਾ ਏ। ਗੁੰਮਟੀ ਘੋੜਾ ਹੁੰਦਾ ਸੀ ਇੱਕ ਰੰਗਾ ਕਾਲਾ, ਉਹ ਘੋੜੇ ਦਾ ਬੱਚਾ ਹੈ। ਗੁੰਮਟੀ ਵਾਲਾ ਘੋੜਾ ਵੱਜਦਾ ਸੀ, ਉਹਦਾ ਬੱਚਾ ਨਾਗ ਦਾ ਪੋਤਾ। ਦੇਖੋ ਨਖਰਾ ਨੁਖਰਾ ਅਗਰੈਸ਼ਨ ਪੂਰਾ ਹੀ ਹੈ ਬੱਚੇ 'ਚ। ਕੰਨ ਕੁੰਨ ਕੁੰਡੀ ਵਾਲਾ, ਗਰਦਨ ਦਾ ਫੇਸ ਦਾ ਪੂਰਾ ਚੰਗਾ ਬੱਚਾ। ਤੁਰਨਾ ਤੁਰਨਾ ਵੀ ਨਖਰੇ ਨਾਲ, ਆਏਂ ਨਹੀਂ ਵੀ ਧੌਣ ਜਿਹੀ ਸੱਟ ਕੇ ਤੁਰਿਆ ਫਿਰੂ, ਜਾਂ ਜੇ ਖੜਾ ਲਿਆ ਤਾਂ ਜਿਵੇਂ ਮੱਝ ਖੜੀ ਹੁੰਦੀ ਖੜ੍ਹ ਜੂ। ਆਪਦੇ ਆਪ ਨੂੰ ਦਿਖਾਉਂਦਾ ਹੁਣੇ ਸੱਤ ਮਹੀਨਿਆਂ ਦੀ ਉਮਰ 'ਚ ਵੀ ਮੈਂ ਘੋੜਾ ਬਣਨਾ। ਸੇਵਾ ਚੰਗੀ ਹੋ ਜੇ ਤਾਂ ਇੱਕ ਦਿਨ ਆਹ ਵਛੇਰਾ ਨਾ ਕਰੂ ਦੋਸਤੋ। ਹਿੱਕ ਹੁੱਕ ਦਾ ਵੀ ਚੰਗਾ, ਪਿੱਠ ਪੁੜੇ ਦਾ ਵੀ ਚੰਗਾ, ਬਾਲ ਭੌਰੀਆਂ ਦਾ ਵੀ ਸਾਫ਼ ਆ, ਖਾਨਦਾਨ ਵੀ ਚੰਗਾ। ਅਤੇ ਤਕਰੀਬਨ ਸਾਰੀਆਂ ਚੀਜ਼ਾਂ ਦੱਸਣ ਵਾਲੀਆਂ ਦੱਸ ਦਿੱਤੀਆਂ, ਪਰ ਫੇਰ ਵੀ ਜੇ ਕੋਈ ਚੀਜ਼ ਰਹਿੰਦੀ ਹੋਵੇ ਜਿਹੜੀ ਆਪਾਂ ਵੀਡੀਓ 'ਚ ਨਾ ਦੱਸੀ ਹੋਵੇ, ਤੁਸੀਂ ਨਵਾਂ ਨੰਬਰ ਦੇ ਦੂੰ, ਫੋਨ ਲਾ ਲਿਓ ਅਤੇ ਕਮੈਂਟ ਜ਼ਰੂਰ ਦੱਸੋ ਤੁਹਾਨੂੰ ਬੱਚਾ ਕਿਵੇਂ ਦਾ ਲੱਗਿਆ। ਅਤੇ ਨੰਬਰ ਕਰ ਲਿਓ ਨੋਟ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਣਾਨਵੇਂ ਜ਼ੀਰੋ ਸਤਾਰਾਂ। ਸੋ ਮਿਲਦੇ ਹਾਂ ਜਲਦ ਨਵੀਂ ਵੀਡੀਓ ਨੂੰ, ਦਿਓ ਇਜਾਜ਼ਤ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।